ਹਾਂ ਬਾਈ ਜੀ, ਕੀ ਹਾਲ ਆ ਜੀ ਤੁਹਾਡਾ ਸਾਰਿਆਂ ਦਾ? ਆਪਣੀ ਇਹ ਆ 19 ਮਾਡਲ ਮਸ਼ੀਨ ਆ ਜੀ, ਪਰ ਵੀ ਇੱਕ ਸੀਜ਼ਨ ਲਾਇਆ ਆਪਾਂ ਇਹਦੇ ਨਾਲ ਨਾ, ਤੇ ਉਦੋਂ ਆਪਾਂ ਕਾਹਲੀ 'ਚ ਚਲਾਤੀ ਤੇ ਦਾਤੀ ਦੀ setting ਨਹੀਂ ਸੀਗੀ ਪਹਿਲਾਂ ਤੋਂ। ਪਤਾ ਨਹੀਂ ਬਾਈ ਨੇ ਉਹਨੇ ਕੀਤੀ ਆ ਕਿ ਕਿਵੇਂ ਆਈ ਕੰਪਨੀ ਵੱਲੋਂ, ਕਿਵੇਂ ਨਹੀਂ। ਆਹ ਦੰਦਾ ਸਾਰਾ ਵੇ ਘਸਿਆ ਪਿਆ ਸਾਰਾ, ਆਹ ਵੇਖੋ, ਆਹ ਇੱਥੋਂ ਤੀਕ। ਇਹ ਦਾਤੀ ਦੀ setting ਨਹੀਂ ਕੀਤੀ ਬਾਈ ਨੇ, ਉਵੇਂ ਹੀ ਇਹ ਆਪਣੀ ਬਲੇਡ ਝੰਡ ਕੇ ਸਟਿੱਕ ਪਾ ਦਿੰਦਾ ਸੀਗਾ। ਹੁਣ ਆਪਾਂ ਇਹ ਕੀਤੀ ਆ ਆਹ ਨਟਾਂ ਤੋਂ। ਸਾਰਿਆਂ ਨੂੰ ਤਾਂ ਪਤਾ ਹੋਊਗਾ ਜ਼ਿਆਦੇ, ਕਈਆਂ ਦੇ ਬਾਹਲੇ ਚਿਰ ਦੀਆਂ ਹੋਣੀਆਂ ਮਸ਼ੀਨਾਂ ਬਾਈਆਂ ਨੂੰ, ਪਰ ਕਈ ਨਹੀਂ ਊਂ ਵੀ ਨਹੀਂ ਕਰਦੇ, ਕਈਆਂ ਨੂੰ ਕਈ ਵਾਰ ਪਤਾ ਵੀ ਨਹੀਂ ਹੁੰਦਾ। ਆਹ ਨਟ ਚਾਰ ਆ ਜੀ, ਦੋ ਆ, ਦੋ ਆ, ਇਹ ਢਿੱਲੇ ਕਰ ਲੈਣੇ ਆ, ਇਹਨਾਂ ਦੋਵਾਂ ਤੋਂ setting ਹੋ ਜਾਂਦੀ ਆ। ਦੋ ਆ ਵੀ, ਇੱਕ ਆ, ਇੱਕ ਆ ਜੀ ਨਟ, ਇਹਨਾਂ ਦੋਵਾਂ ਤੋਂ setting ਹੋ ਜਾਂਦੀ ਹੈ। ਦਾਤੀ ਗਾਂਹ ਪਿਛਾਂਹ ਕਰਨੀ ਹੋਵੇ ਤਾਂ ਆਹ ਦਾਤੀ ਨੂੰ ਗਾਂਹ ਪਿਛਾਂਹ ਹੋ ਜਾਂਦੀ ਹੈ। ਮੁੜ ਕੇ ਇਹ ਆਹ ਨਹੀਂ ਘਸਦਾ ਨਹੀਂ ਦੰਦਾ ਆਪਣਾ। ਆਹ ਵੇਖੋ ਹੁਣ ਕਿੰਨੀ ਦੂਰ ਕੀ ਚੱਲੀ ਜਾਂਦੇ ਬਲੇਡ ਆਪਣੇ, ਪਹਿਲਾਂ ਜਮਾਂ ਇਹਦੇ ਉੱਤੇ ਚੱਲੀ ਜਾਂਦੇ ਸੀਗੇ। ਇਹ ਤੀ ਇਹ ਸੈੱਟ ਕੀਤੀ ਆ।